ਤਨ ਅਸਲ 'ਚ ਖਾਕ ਵੱਲ ਜਾ ਰਿਹਾ ਹੈ, ਕਿਉਂਕਿ ਤਨ ਦਾ ਜਰਜਰਾ ਹੋਣਾ ਤੈਅ ਹੈ। ਮਨ ਨੂਰ ਵੱਲ ਨਹੀਂ ਜਾ ਰਿਹਾ। ਮਨ ਇਹ ਜੋ ਵਸਤਾਂ ਨੇ ਜਿਹੜੀਆਂ ਨਾਲ ਨਹੀਂ ਜਾਣੀਆਂ, ਜੋ ਇੱਥੇ ਰਹਿ ਜਾਣੀਆਂ, ਅੱਜ ਤੱਕ ਤੇ ਕੋਈ ਨਹੀਂ ਲਿਜਾ ਸਕਿਆ, ਚਾਹੇ ਕਿੰਨਾ ਵੀ ਤਾਕਤਵਰ ਸੀ, ਪਰ ਫਿਰ ਵੀ ਮਨ ਇਸ ਭਰਮ ਭਾਅ 'ਚ। ਜੇ ਮਨ ਥੋੜ੍ਹਾ ਜਿਹਾ ਆਪਣੇ ਜੀਵਨ ਨੂੰ ਇਹਨਾਂ ਵਸਤਾਂ ਚੋਂ ਕੱਢ ਕੇ ਉਸ ਅਕਾਲ ਪੁਰਖ ਵੱਲ ਤੁਰ ਪਵੇ ਤੇ ਮਨ ਨੂਰ ਹੋ ਕੇ ਇੱਕ ਐਸਾ ਜਗਮਗਾਏਗਾ ਕਿ ਸ੍ਰਿਸ਼ਟੀ ਵਿੱਚ ਇਸ ਤਨ ਦੇ ਜਿਉਂਦੇ ਜੀ ਵੀ ਚਾਨਣ ਰਹੇਗਾ ਔਰ ਇਸ ਤਨ ਦੇ ਖਾਕ ਹੋਣ ਤੋਂ ਬਾਅਦ ਵੀ ਮਨ ਨੂਰ ਦੀ ਆਪਣੀ ਇਲਾਹੀ ਜੋਤ ਸਮਾਜ ਵਿੱਚ ਬਣੀ ਰਹਿੰਦੀ ਏ, ਜੇ ਮਨ ਨੂਰ ਬਣੇ, ਨਾ ਕਿ ਮਨ ਇਹਨਾਂ ਨਾਸ਼ਵੰਤ ਚੀਜ਼ਾਂ ਦੀ ਰੁਚੀ ਨੂੰ ਛੱਡਦਾ ਨਹੀਂ, ਓਨਾ ਚਿਰ ਨੂਰ ਨਹੀਂ ਬਣ ਸਕਦਾ।